ਉਹ ਮਿਸਤਰੀ ਵੀ ਆਉਣ ਵਾਲਾ ਹੈ, ਕਹੀ ਕੁਹੀ ਪਤਾ ਨੀ ਕਿੱਥੇ ਧਰਤੀ ਇਹਨਾਂ ਨੇ, ਕਹੀ ਚੱਕ ਆ ਪਈ ਆ ਓਏ ਕਹੀ। ਕਹੀ ਕਦੋਂ ਦਾ ਭਾਲੀ ਜਾਂਦਾ ਮੈਂ। ਉਹਨੂੰ ਮਿਸਤਰੀ ਆ ਗਿਆ, ਨਿਉਆਂ ਨੀ ਪੱਟੀਆਂ, ਕਹੂਗਾ ਲਾਂਭਾ ਦੇਊ ਮਿਸਤਰੀ। ਕੋਠੀ ਪਾਉਣੀ ਆ ਮੈਂ ਤਾਂ। ਲਾਈਨ ਨੀ ਸਿੱਧੀ ਕਰਕੇ ਗਿਆ ਮਿਸਤਰੀ, ਨਿਉਆਂ ਦੀਆਂ ਲਾਈਨਾਂ ਤਾਂ ਪਾ ਗਿਆ, ਸਹੀ ਨੀ ਕਰਕੇ ਗਿਆ। ਮੈਂ ਨਾਲੇ ਕਿਹਾ ਸੀਗਾ ਵੀ ਬਾਹਰ ਅਸੀਂ ਇੱਧਰ ਰੱਖਾਂਗੇ। ਚੱਲ ਜਦੋਂ ਨੂੰ ਆਊਗਾ ਉਦੋਂ ਨੂੰ ਤਾਂ ਮੈਂ ਨਿਉ ਪੱਟ ਹੀ ਦਊਂਗਾ।
ਲੈ ਮੈਂ ਆਖਿਆ ਸੀਗਾ ਵੀ ਦਵਾਈ ਲੈ ਲੈ, ਦਵਾਈ ਲੈ ਕੇ ਗਿਆ ਕਿ ਨਾ? ਉੱਥੇ ਬੈਠਾ ਕੀ ਕਰੀ ਜਾਂਦਾ ਗਾ ਉਹ? ਕਰਦਾ ਕੀ ਹੋਇਆ ਗਾ? ਜਾ ਕੇ ਦੇਖ ਕੇ ਆਉਂਦੀ ਵੀ ਕੀ ਕਰਦਾ ਨੇ, ਸਾਫ਼ ਕਰਕੇ ਮਾੜਾ ਜਿਹਾ। ਉਹ ਮੈਂ ਫੇਰ ਹੀ ਕਰੂੰਗੀ ਆ ਕੇ ਸਾਫ਼, ਬਾਕੀ ਪਹਿਲਾਂ ਉਸੇ ਨੇ ਦੇਖ ਕੇ ਆਉਂਦੀ ਹਾਂ ਵੀ ਕੀ ਕਰ ਰਿਹਾ ਹੈਗਾ। ਇੱਥੇ ਬੈਠੇ ਕੀ ਕਰਦੇ ਹੋ? ਪਤਾ ਨੀ ਕੀ ਕਰਦਾ ਹੈਗਾ।
ਕਹੀ ਜੀ ਬਾਹਲੀ ਭਾਰੀ ਆ ਭੈਣ ਦੇ ਯਾਰ ਦੀ, ਥੱਕਾ ਦੂੰ।
ਆ ਕੀ ਕਰੀ ਜਾਂਦਾ ਹੈਗਾ? ਮੈਂ ਦਵਾਈ ਧਰ ਕੇ ਸੀ, ਦਵਾਈ ਲੈ ਲਈ ਤੁਸੀਂ ਨੇ?
ਕਿਹੜੀ ਦਵਾਈ?
ਤੇਰੇ ਕੋਲ ਧਰ ਕੇ ਸੀ ਲੈਣ ਨੂੰ ਵੀ ਤੂੰ ਲੈ ਲੈ, ਮੈਂ ਰਸੋਈ ਦਾ ਕੰਮ ਨਿਬੇੜਦਾ।
ਉਹ ਤੈਨੂੰ ਦਵਾਈ ਦੀ ਪਈ ਆ, ਮਿਸਤਰੀ ਆਉਣ ਵਾਲਾ, ਮੈਂ ਨਿਉਆਂ ਪੱਟੀ ਜਾਂਦਾ।
ਕਿਹੜਾ ਮਿਸਤਰੀ ਆਊਗਾ?
ਉਹ ਮਿਸਤਰੀ ਨੇ ਕਿਹਾ ਤਾਂ ਕੱਲ ਨੂੰ ਆ ਕੇ ਤਾਂ ਗਿਆ, ਸਾਰਾ ਸਮਾਨ ਲਿਖਾ ਕੇ ਗਿਆ, ਹੱਥ ਲੈਣਾ ਪਾਈਆਂ ਪਈਆਂ।
ਉਹ ਬਾਲ ਮਾਰੀ ਜਾਂਦਾ ਕਾਮਲਿਆ, ਕੀ ਹੋਇਆ ਕੀ ਪਿਆ ਤੈਨੂੰ?
ਨਿਉ ਪੱਟਣੀ ਮੈਂ।
ਥਾਂ ਪੱਟੀ ਜਾਂਦਾ ਗਾ ਵੀ। ਛੱਡ ਮੇਰੇ ਖੜਾ।
ਉਹ ਕਹੀ ਤੂੰ ਤੋੜੇਂਗੀ ਕਹੀ ਨਾ।
ਆਹੋ ਹੈਗੀ ਆ ਕਹੀ। ਚੱਲ ਦਵਾਈ ਲੈ ਆਉਂਦੀ। ਚੱਲ ਪੈ ਉੱਥੇ, ਚੱਲ ਪੈ ਜਾ ਇੱਥੇ, ਮੈਂ ਦਿੰਨੀ ਆ ਦਵਾਈ ਲਿਆਉਣੀ ਹੈਗੀ।
ਉਹ ਮਿਸਤਰੀ ਆਉਣ ਵਾਲਾ, ਫਿਰ ਛੇਤੀ ਦੇ ਦੀ ਦਵਾਈ।
ਆਹੋ ਆਉਣ ਵਾਲਾ ਮਿਸਤਰੀ।
ਤੂੰ ਚਾਹ ਨਹੀਂ ਘੁੱਟ?
ਚਾਹ ਤਾਂ ਪਈ ਹੈਗੀ, ਚਾਹ ਤਾਂ ਦੇ ਦਿੰਨੀ ਹੈਗੀ। ਉਹ ਮੈਂ ਤਾਂ ਨਾ ਦਵਾਈ ਦੇ ਦਿੱਤੀ ਤੇਰੇ ਫੁੱਫੜ ਨੂੰ, ਤੇ ਉਹ ਲੱਗ ਰਿਹਾ ਸੀਗਾ ਕਰਨ ਉਹ ਉਹਦੇ ਨਾਲ ਪੱਟਣ ਥਾਂ, ਕਹਿੰਦਾ ਕਿ ਮਿਸਤਰੀ ਲਾਉਣਾਗਾ, ਆਹ ਕਰਨਾ ਫਲਾਣਾ ਕਰਨਾਗਾ।
ਅੱਛਾ। ਅੱਛਾ।
ਲੈ ਤੂੰ ਦਵਾਈ ਦੇ ਦੇ, ਮੈਂ ਚਾਹ ਲਿਆਉਣੀ ਆ ਕੋਈ ਨਾ।
ਹਾਂ, ਮੈਂ ਦਿੰਦਾ ਦਵਾਈ ਤੇ ਤੂੰ ਚਾਹ। ਅੱਗੇ ਮੈਂ ਫੁੱਫੜ ਨੂੰ ਦਵਾਈ।
ਨਿਉਆਂ ਦਾ ਕੀ ਪੜਦਾ, ਇਹੀ ਦਵਾਈ ਦੇਉ ਡਬਲ ਡੋਜ਼ ਵਾਲੀ, ਸਾਰਾ ਘਰ ਪੱਟੂਗੀ ਤਾਂ ਯਾਦ ਹੀ ਰੱਖੂ ਕੀ ਉੱਗੜਦੀ ਆ ਬੈਂਗਣੀ। ਲੈ ਵੀ ਫਫੜਾ, ਹੋ ਤਿਆਰ, ਦੇ ਮੈਂ ਤੈਨੂੰ ਦਵਾਈ।
ਦਵਾਈ ਕਾਹਦੀ ਹੈ? ਮੈਨੂੰ ਕੀ ਹੋਇਆ ਦਵਾਈ ਨੂੰ?
ਉਹ ਬ- ਠੀਕ ਹੋ ਜਾਏਗਾ, ਵਧੀਆ ਦਵਾਈ ਹੈ, ਲੈ ਖੜਾ ਹੋ।
ਤੂੰ ਐਂ ਕਰ, ਤੇਰੀ ਭੂਆ ਨੂੰ ਐ ਪੁੱਛ ਚਾਹ ਬਣਾ ਲਈ, ਉਹ ਮਿਸਤਰੀ ਆਉਣ ਵਾਲਾ ਹੈ।
ਕੋਈ ਨੀ ਕੋਈ ਨੀ, ਚਾਹ ਵੀ ਬਣ ਗਈ ਤੇ ਮਿਸਤਰੀ ਵੀ ਆਊ, ਲੈ ਖੜਾ ਹੋ, ਦਵਾਈ ਲੈ।
ਮੈਨੂੰ ਕੀ ਹੋਇਆ ਦਵਾਈ ਨੂੰ?
ਉਹ ਦਵਾਈ ਤਾਂ ਲੈ ਫੜਾ ਫੜਾ, ਲੈ ਲੈ ਲੈ, ਦੇਖੀ ਤਾਂ ਨਹੀਂ ਹੁੰਦਾ ਇਹਦੇ ਕਿ ਨਹੀਂ ਦਵਾਈ ਇਹ।
ਕਾਹਦੀ ਹੈ ਇਹ?
ਇਹ ਤਾਂ ਠੀਕ ਆ, ਬਸ ਖੰਘ ਜ਼ੁਕਾਮ ਜਿਹੀ ਦੀ ਹੈ, ਹੋਰ ਕਾਹਦੀ ਦਵਾਈ ਹੈ? ਉਹ ਮੌਸਮ ਜਿਹਾ ਖਰਾਬ ਹੋ ਰਿਹਾ, ਬਦਲ ਗਿਆ ਮੌਸਮ, ਖੰਘ ਜ਼ੁਕਾਮ ਆ। ਲੈ ਦਵਾਈ।
ਮੈਨੂੰ ਤਾਂ ਇਹ ਕੰਮ ਲੱਗਣ ਲਾ ਦਿੰਦੀ ਹੈ।
ਨਹੀਂ ਨਹੀਂ, ਊਂ ਹੀ ਲੱਗਦਾ, ਬਹੁਤ ਵਧੀਆ ਦਵਾਈ ਹੈ ਤਾਂ। ਲੈ ਪੈ ਜਾ, ਦੇਖਦੇ ਆ ਤੈਨੂੰ ਚਾਹ।
ਉਹ ਦੇਖ ਲਈ, ਨਿਗਾਹ ਮਾਰ ਲਈ, ਮਿਸਤਰੀ ਆਉਣ ਵਾਲਾ ਹੈਗਾ।
ਕੋਈ ਨੀ ਕੋਈ ਨੀ, ਤੂੰ ਪੈ।
ਉਹ ਨਿਉ ਜੀ ਤਾਂ ਮੈਂ ਪੱਟਿਆ ਆ।
ਕੋਈ ਨੀ, ਠੀਕ ਹੈ, ਚੰਗਾ।
ਹਾਂ ਬਾਈ ਗੁਰਪ੍ਰੀਤ, ਕੀ ਹਾਲ ਆ?
ਵਧੀਆ ਕਾਲੇ ਹੋਰ।
ਕਿੱਧਰ ਫਿਰਦਾ?
ਉਹ ਮੈਂ ਯਾਰ ਸਾਡੇ ਨੂੰ ਦੇਖ ਕੇ ਆਉਂਦਾ ਸੀਗਾ ਯਾਰ, ਮੈਂ ਕਈ ਦਿਨ ਨਾ ਫੋਨ ਜਿਹਾ ਲਾਈ ਜਾਂਦਾ, ਕਹਿੰਦਾ ਉਹ ਚੱਕਦਾ ਹੀ ਨਹੀਂਗਾ ਉਹ। ਮੈਂ ਬਾਗੇ ਸੀ ਵਿਆਹ, ਮੈਥੋਂ ਟਾਈਮ ਨਹੀਂ ਲੱਗਿਆ ਆਉਣ ਦਾ, ਉੱਦੇ ਆਇਆ ਸੀਗਾ, ਉੱਦੇ ਫਿਰ ਕਲੇਜਾ ਪੈ ਗਏ। ਮੈਂ ਹੁਣ ਦੁਬਾਰੇ ਪੁੱਛਦਾ ਕਰਾਂ ਇੱਕ ਵਾਰੀ ਆ ਕੇ।
ਚੱਕੂ ਕਿੱਥੋਂ? ਤੂੰ ਤਾਂ ਵਿਆਹ ਦੇਖਦਾ ਫਿਰਦਾ।
ਕਿਉਂ, ਕੀ ਹੋ ਗਿਆ?
ਉਹ ਤਾਂ ਮੈਂ ਇੱਕ ਦਿਨ ਅਚਾਨਕ ਗਿਆ ਤੇ ਘਰੇ ਨਾ ਅਸੀਂ ਭਾਲਣ ਲੱਗ ਗਏ, ਉਹ ਕਹਿੰਦੇ ਉਰੇ ਬੈਠਾ ਬੈਠਾ ਪਤਾ ਨਹੀਂ ਕਿੱਧਰ ਵਗ ਗਿਆ।
ਅੱਛਾ। ਅੱਛਾ।
ਉਦੋਂ ਬਾਅਦ ਮੈਂ ਤੇ ਅਮਰਜੀਤ ਪਿੰਡ 'ਚ ਦੇਖਣ ਵਗ ਗਏ, ਸਾਡੇ ਆਉਂਦਿਆਂ ਨੂੰ ਮਾਸੀ ਨੇ ਖੁਰਲੀ 'ਚੋਂ ਚੱਕਿਆ, ਉਹ ਤਾਂ ਅਪਸੈਟ ਹੋ ਰਿਹਾ।
ਹੂੰ। ਇੰਨਾ ਹੋ ਗਿਆ ਯਾਰ।
ਹੋਰ
ਇੱਕ ਤਾਂ ਭਰਾਵਾ ਉਹ ਪਤਾ ਵੀ ਨਹੀਂ ਲੈਣ ਦਿੰਦੇ, ਉਹ ਮਗਰ ਪੈ ਜਾਂਦੇ, ਉਹ ਗੱਲ ਜਾਣ ਨੂੰ ਜੀ ਨਹੀਂ ਕਰਦਾ ਹੈਗਾ। ਇੱਕ ਭਾਈ ਦੇ ਮੂਹਰੇ ਨੂੰ ਜਾਨਾ ਮੈਂ ਤਾਂ, ਸਿੱਧੀ ਗੱਲ ਆ।
ਫਿਰ ਹੁਣ ਜਾਣਾ ਤਾਂ ਪਊਗਾ।
ਆਇਆ ਤਾਂ ਤਾਂ ਹੀ ਹੁਣ ਜੋ ਫੋਨ ਹੀ ਨੀ ਚੱਕਦਾ ਉਹ।
ਤੂੰ ਜਾ ਕੇ ਪਿਆਰ ਨਾਲ ਗੱਲ ਕਰ, ਬੰਦਾ ਦੂਰ ਹੁੰਦਾ ਹੁੰਦਾ ਦੂਰ ਹੋ ਜਾਂਦਾ।
ਉਹ ਮੂਹਰੇ ਉਹ ਮੱਥੇ ਲੱਗ ਜਾਂਦੀ ਆ, ਰੌਲਾ ਤੱਕੀ ਆ, ਨਹੀਂ ਤਾਂ ਉਹੀ ਗੱਲ ਉਹ ਤਾਂ ਕੋਈ ਕੁਛ ਨਹੀਂ ਕਹਿੰਦਾ ਹੈਗਾ।
ਫਿਰ ਕੀ ਗੱਲ ਆ, ਫਿਰ ਲੋਕੇ ਕਿੰਨਾ ਕੁ ਚਿਰ ਟਾਈਮ ਪਾਸ ਹੋਊਗਾ?
ਹਾਂ, ਜਾ ਕੇ ਤਾਂ ਆਉਣਾ ਮੈਂ ਹੁਣ।
ਮੈਂ ਤੈਨੂੰ ਫੋਨ ਬਹੁਤ ਲਾਏ ਸੀ ਤੇ ਡੀਜੇ ਡੂਜੇ ਦੇ ਖੜਕਾਂ 'ਚ ਸੁਣਿਆ ਨਹੀਂ ਹੋਣਾ ਵਿਆਹ 'ਚ।
ਉਹ ਉਧਰ ਵੀ ਸਰਿਆ ਨਹੀਂ ਯਾਰ, ਇੱਕ ਜਾਣਾ ਪਿਆ ਉਧਰ, ਖਾਸ ਦੋਸਤ ਹੀ ਸੀ ਆਪਣਾ ਮੰਨ ਲਾ।
ਤੈਨੂੰ ਦੱਸਦਾ ਸੀ ਮੈਂ। ਆਇਆ ਫਿਰ, ਮੈਂ ਚੱਲਦਾ ਤੇਰੇ ਨਾਲ।
ਚੱਲ ਯਾਰ।
ਅੱਜ ਬੋਲਣ ਦੇ ਫਿਰ।
ਹੋਰ।
ਨਾਲੇ ਉਹ ਅਮਰਜੀਤ ਜਾਈ ਮੈਨੂੰ ਬੰਦਾ ਠੀਕ ਨਹੀਂ ਲੱਗਦਾ।
ਹਾਂ, ਮੈਨੂੰ ਵੀ ਐਂ ਲੱਗਿਆ ਯਾਰ।
ਘਰੇ ਦਾ ਕੋਈ ਦਿੰਦਾ ਨਹੀਂ, ਹੁਣ ਤਾਂ ਨਹੀਂ ਲੈ ਕੇ ਬਾਗੇ ਕਿਸੇ ਪਾਸੇ।
ਉਹ ਆਪਾਂ ਤਾਂ ਬਾਈ ਨੂੰ ਮਿਲਣਾ ਯਾਰ, ਉਹ ਤੋਂ ਆਪਾਂ ਕੀ ਗੜੀ ਲੈਣੀ ਹੈ। ਉਹ ਤਾਂ ਜੇ ਹੋਈ ਵੀ ਤਾਂ ਉਹਦੇ ਨਾਲ ਤਾਂ ਫਿਰ ਪੇਚਾ ਹੀ ਪਊ। ਕਾਲਾ ਇੱਕ ਹਵਾ ਵੀ ਬਾਹਲੀ ਚੱਲੀ ਜਾਂਦੀ ਯਾਰ ਹਨਾ।
ਹੋਰ ਯਾਰ।
ਆ ਪਿਆ ਹੋ ਯਾਰ ਚੱਲ।
ਹੂੰ, ਆ ਪਿਆ, ਚੱਲ ਮਿਲ ਹੀ ਗਿਆ।
ਓਏ ਆ ਗਿਆ ਮਿਸਤਰੀ, ਬੜਾ ਲੇਟ ਹੋ ਗਿਆ ਪਤੰਦਰਾ, ਮੈਂ ਤਾਂ ਸਾਰੀਆਂ ਨਿਆਂ ਨੂੰ ਪੱਟਤੀਆਂ। ਆ ਦਿਹਾੜੀ ਵਾਲੇ ਨਾਲ
ਹੋਰ ਬਾਈ
ਕਿਹੜਾ ਮਿਸਤਰੀ, ਕਿਹੜਾ ਦਿਹਾੜੀਆ? ਉਹ ਉਹ ਕਾਲਾ ਮੈਂ ਤਾਂ।
ਕੀ ਕੰਮ ਵਾਲਿਆ ਮਰੀ ਨਾ ਯਾਰ,
ਕੋਠੀ ਪਾਉਣੀ ਆ ਆਪਾਂ, ਕਹਿ ਕੇ ਤਾਂ ਗਿਆ ਸੀ, ਲੈਣਾ ਮਾਰ ਕੇ ਗਿਆ ਸੀ, ਕਹਿੰਦਾ ਵੀ ਤੂੰ ਨਿਉ ਪੱਟ ਲਈ।
ਘਰ ਪਾਇਆ ਦਾ ਹੋਇਆ, ਕਿਹੜੀਆਂ ਨਵਾਂ ਤੂੰ ਕਿਹੜੀ ਕੋਠੀ ਪਾਈ ਜਾਂਦਾ?
ਕੌਣ ਕਹੇਗਾ ਤੈਨੂੰ? ਗੁਰਪ੍ਰੀਤ ਕਹਿ ਰਿਹਾ ਤੁਹਾਡੇ ਵਾਲਾ।
ਮਿਸਤਰੀ
ਨਾ ਸਿਆਣਾ ਹਟ ਕੇ ਹੁਣ ਤੂੰ ਮੈਂ ਕੌਣ ਆ?
ਤੂੰ ਉਹੀ ਹੈ ਪਿਆਰੇ ਦਾ ਮੁੰਡਾ ਮਿਸਤਰੀ।
ਅਪਸੈਟ ਹੋ ਰਿਹਾ ਤਾਂ।
ਦੇ ਲਾ ਕਾਲਾ ਨਾ।
ਉਹ ਚਾਹ ਬਣਾ ਲੈ, ਮਿਸਤਰੀ ਆ ਗਏ।
ਤੇ ਮੈਂ ਤੈਨੂੰ ਕਿੱਦੇ ਦਾ ਫੋਨ ਲਾਈ ਨਾ, ਨਾ ਤੂੰ ਫੋਨ ਚੱਕਦਾ।
ਮੈਂ ਤੈਨੂੰ ਚਾਰ ਵਾਰੀ ਤਾਂ ਫੋਨ ਲਾ ਲਿਆ, ਰਾਤ ਮੇਰੇ ਕੋਲੇ ਪੇਗ ਲਾ ਕੇ ਤਾਂ ਗਿਆ ਸੀ ਤੂੰ।
ਇਹਦਾ ਕਾਲਾ ਦਵਾਈ ਦਵਾਉਣੀ ਪਊ ਮੈਂ ਤੇਰੇ ਕੋਲ ਨਾ।
ਇਹ ਕਿਹੜੇ ਲਾਉਂਦਾ ਪੈਗ ਗੁਰਪ੍ਰੀਤ ਦਾ ਹੋਟਲ ਵਾਲਾ ਚਾਚੇ? ਦਵਾਈ ਦਵਾਈ ਲੈ ਲਈ ਤੈਂ?
ਮੈਂ ਤੈਨੂੰ ਦਿਹਾੜੀ ਪੂਰੀ ਨਹੀਂ ਦੇਣੀ, ਮੇਰੀ ਗੱਲ ਸੁਣ ਲੈ, ਤੂੰ ਲੇਟ ਬੜਾ ਆਇਆ ਬਈ।
ਲੈ ਕਿੱਧਰ ਦਿਹਾੜੀ ਕਿੱਧਰ?
ਨਿਉਆਂ ਸਾਰੀਆਂ ਮੈਂ ਆਪ ਪੱਟੀਆਂ ਗਈਆਂ, ਉਹਦੀ ਮੈਂ ਦਿਹਾੜੀ ਕੱਟੂਗਾ।
ਤੇਰਾ ਮੈਂਟਲ ਹੋ ਗਿਆ ਤਾਂ ਇਹ ਤਾਂ ਨਾ ਲੈ ਲੈਣਾ ਪਊ ਨਾ, ਇਹ ਤਾਂ ਨਾ ਲੈ ਲੈਣਾ ਪਊ।
ਕਿਹਨੇ ਰੀਲ ਚੜਾਤੀ ਇਹਦੇ ਉਹ ਕੋਠੀ ਦੀ?
ਕੋਠੀ ਪਾਉਣੀ ਆ ਮੇਰੇ ਛੋਟੇ ਭਾਈ ਵਾਸਤੇ, ਕੋਠੀ ਪਾਉ ਮੈਂ।
ਕਿਤੇ ਅਮਰਜੀਤ ਨੇ ਕੋਠੀ ਪਾ ਕੇ ਕਹਿੰਦਾ ਇਹਨੂੰ ਕੋਈ
ਤੇ ਤੇਰਾ ਛੋਟਾ ਭਾਈ ਇੱਥੇ ਦਾ ਬੈਠਾ ਹੈ।
ਤੁਸੀਂ ਕੰਮ ਤੇ ਲੱਗ ਜਾਓ, ਚਾਹ ਮੈਂ ਆਪੇ ਫੜਾ ਦੂੰ ਤੁਹਾਨੂੰ।
ਲੱਗ ਜਾ ਕੰਮ ਤੇ ਲੈ। ਇਹਦਾ ਜਮੀ ਨੀ ਗੌਰ ਕਰਦੇ ਤੁਹਾਡੇ ਵਾਲੇ ਹੈ।
ਇਹਦਾ
ਕਿਵੇਂ ਹੋ ਰਿਹਾ
ਯਾਰ ਦਿਮਾਗ ਜਮਾ ਟੇਢਾ ਹੀ ਹੋ ਗਿਆ ਤਾਂ
ਹੈਂ? ਕੀ ਰੀਲ ਚੜ ਗਈ ਇਹਦੇ ਭਾਈ, ਰੀਲ ਚੜ
ਯਾਰ, ਦਿਮਾਗ ਜਮਾ ਹੋ ਗਿਆ, ਦਿਖਾਉਣਾ ਪਊ ਕਿਤੇ ਵਧੀਆ ਡਾਕਟਰ ਨੂੰ।
ਇਹਦਾ ਤਾਂ ਮਨ ਸੀ ਕੋਠੀ ਪਾ ਕੇ ਦੇਣ ਦਾ, ਤੈਨੂੰ ਉਹੀ ਰੀਲ ਚੜ ਗਈ, ਅਪਸੈਟ ਹੋ ਗਿਆ ਨਾ, ਟੈਨਸ਼ਨ ਲੈ ਗਿਆ ਵੀ ਕਿੱਥੇ ਤਾਰੀ ਕੋਠੀ ਪਾਉਣੀ ਸੀ ਉਹਦੇ ਭਾਈ।
ਹੋ ਗਿਆ ਯਾਰ।
ਔਖੇ ਵਰਗਾ ਔਖਾ ਬਾਈ, ਇਹ ਕਿਹੜਾ ਗੌਰ ਕਰਦੇ ਨੇ। ਆ ਗਈ
ਕਿਉਂ ਪਾਗਲ ਕੀਤਾਗਾ? ਇਹ ਤਾਂ ਪਹਿਲਾਂ ਹੀ ਉਹਦੀ ਪਾਗਲ ਕਰਤਾ ਤੈਂ ਜਦੋਂ ਵਿਆਹ ਕਰਾਇਆਗਾ।
ਅਸੀਂ ਤਾਂ ਪਾਗਲ ਕਰਤਾ, ਪਾਗਲ ਤਾਂ ਤੁਸੀਂ ਕਰ ਰੱਖਿਆ ਇਹ।
ਅਸੀਂ ਤਾਂ ਦਵਾਈ ਇਹਨੂੰ ਟਾਈਮ ਸੇ ਟਾਈਮ ਦੇਈ ਜਾਂਦੇ ਹੈਗੇ।
ਕਿਹੜੇ ਦਵਾਈਆਂ ਤੁਸੀਂ ਦਵਾਈ ਤਾਂ ਸਿਆਣਨ ਨੂੰ ਤਾਂ ਹਟ ਗਿਆ ਸਾਨੂੰ ਇਹ।
ਸਿਆਣੂ ਨੂੰ ਵੀ ਜਦੋਂ ਹੁਣ ਤੂੰ ਬਿੰਦੇ ਬਿੰਦੇ ਦੇ ਅੱਗੇ ਮੱਥੇ ਲੱਗ ਜਾਏਗਾ ਤਾਂ ਇਹ ਸਿਆਣਾ ਨਾ ਹਟੂਗਾ, ਤਾਂ ਹੀ ਤਾਂ ਪਾਗਲ ਹੋਈ ਜਾਂਦਾਗਾ।
ਨਾ ਉਹਦੇ ਮੈਂ ਦਵਾਈ ਦਵਾਉਣ ਆਇਆ ਸੀ, ਉਹਦੇ ਦਾ ਵੜਨ ਨੀ ਦਿੱਤਾ ਮੈਨੂੰ ਘਰੇ। ਉਹ ਤਾਂ ਕਹਿੰਦੇ ਮਾ- ਬਾਹਰ ਕੋਈ ਮੁੜ ਜਾ।
ਦਵਾਈ ਫਿਰ ਲੈ ਜਾਂਦੀ ਸੀਗੀ।
ਮਾਸੀ ਤੂੰ ਲੜਾਈ ਤੋਂ ਬਿਨਾਂ ਦੂਜੀ ਗੱਲ ਵੀ ਕਰ ਲਿਆ ਕਰ ਕਦੇ।
ਇਹਦਾ ਜਮਾ ਕਰਨ ਹਟਾ
ਫਿਰ ਜੇ ਭਾਈ ਇਹ ਬਿੰਦੇ ਬਿੰਦੇ ਆਊਗਾ ਫਿਰ ਇਹਦੀ ਰੀਲ ਚੜ ਜਾਂਦੀ ਦਿਮਾਗ ਤੇ।
ਇਹਨੂੰ ਮੈਂ ਲੈ ਕੇ ਆਇਆ, ਇਹਨੂੰ ਮੈਂ ਬੇਇੱਜ਼ਤੀ ਕਰਾਉਣ ਵਾਸਤੇ ਨਾ ਮੈਂ ਲੈ ਕੇ ਆਇਆ ਇਹਨੂੰ।
ਮੈਂ ਤਾਂ ਕਾਲੇ ਨੇ ਦੱਸਿਆ ਮੈਨੂੰ, ਕਹਿੰਦਾ ਉਹਦਾ ਜਮਾ ਪਾਗਲ ਹੋ ਰਿਹਾ। ਮੈਂ ਤਾਂ ਇੱਧਰ ਖੇਤ ਬੰਨੀ ਆਇਆ ਸੀਗਾ, ਮੈਂ ਕਿਹਾ ਚੱਲ ਕਾਲੇ, ਮੈਂ ਹੁਣੇ ਚੱਲਦਾ ਯਾਰ, ਮੈਂ ਕਿਹਾ ਉੱਥੇ ਮੈਂ ਲੜਾਂਗੇ।
ਮੈਂ ਇਹਨੂੰ ਬੇਇੱਜ਼ਤੀ ਕਰਾਉਣ ਵਾਸਤੇ ਥੋੜੀ ਨਾ ਆਇਆ। ਮਾਸੀ ਤੂੰ ਕੋਈ ਹੋਰ ਗੱਲ ਵੀ ਕਰ ਲਿਆ ਕਰ, ਜਦੋਂ ਆਉਂਦਾ ਗੱਲ ਪੈ ਜਾਂਦੀ ਆ।
ਜੇ ਮੇਰਾ ਕੁਛ ਲੱਗਦਾ ਮੈਂ ਤਾਂ ਹੀ ਆਉਣਾਗਾ।
ਜੇ ਤੈਨੂੰ ਉਹਦੇ ਸੋਚ ਹੁੰਦੀ ਜਦੋਂ ਤੂੰ ਘਰੋਂ ਗਿਆ ਸੀਗਾ ਵੀ ਮੈਂ ਆਹ ਕੰਮ ਕਰਦਾਗਾ, ਜੇ ਤੈਨੂੰ ਇੰਨੀ ਸੋਚ ਸੀ
ਨਾ ਜੇ ਮੈਂ ਵਿਆਹ ਕਰਾਉਣਾ ਫਿਰ ਕੀ ਗੱਲ ਸੀਗੀ ਐਡੀ? ਉਹਦੇ ਮੈਂ ਆਇਆ ਸੀ ਦੁਬਾਰਾ, ਉਹਦੇ ਤੁਸੀਂ ਵੜਨ ਨਹੀਂ ਦਿੱਤਾ ਹੈਗਾ। ਆਹ ਗੱਲਾਂ ਹੁੰਦੀਆਂ ਹੀ ਸੀਗੀਆਂ। ਨਹੀਂ
ਸਭ ਸਭ ਕੁਝ ਹੋ ਜਾਂਦਾ।
ਮੈਨੂੰ ਟੈਨਸ਼ਨ ਹੀ ਇਹਦੀ ਪਈ ਆ ਮਾਸੀ।
ਟੈਨਸ਼ਨ ਵੀ ਐਸਾ ਨਹੀਂ ਦਿੱਤੀ ਹੈ, ਹੋਰ ਕਿਹਨੇ ਦਿੱਤੀ ਹੈਗੀ?
ਜੇ ਹੁਣ ਇਹਨਾਂ ਨੂੰ ਤੁਸੀਂ ਘਰੇ ਬਾੜੋਗੇ ਫੇਰ ਹੀ ਸੈੱਟ ਹੋਊਗਾ।
ਕੀ ਗੱਲ ਹੋ ਗਈ? ਕਿਉਂ ਮੇਰੀ ਭੂਆ ਦੇ ਮਗਰ ਪਿਆ?
ਬਾਈ ਮਗਰ ਇਹ ਪੈਂਦੀ ਆ, ਮਗਰ ਅਸੀਂ ਨਹੀਂ ਪਏ। ਅਮਰਜੀਤ ਜੇ ਉਹ ਪਤਾ ਲੈਣ ਆ ਗਿਆ ਭਰਾ ਦਾ, ਕਿੱਡੀ ਕੁ ਗੱਲ ਆ ਬਾਈ।
ਕਿਉਂ, ਕੀ ਗੱਲ? ਪਤਾ ਲੈਣ ਵਾਲੀ ਗੱਲ ਨਹੀਂ, ਦਵਾਈ ਮੈਂ ਦਵਾਉਣਾ ਇਹਨੂੰ ਟਾਈਮ ਤੋਂ ਟਾਈਮ, ਐਕਸਰੇ ਮੈਂ ਕਰਾ ਲਏ, ਟੈਸਟ ਮੈਂ ਕਰਾ ਲਏ, ਮਹਿੰਗੇ ਤੋਂ ਮਹਿੰਗੇ। ਜੇ ਹੁਣ ਕੱਲੀ ਆ ਤਾਂ ਤਕਾ ਲਿਆ ਤੁਸੀਂ ਨੇ।
ਯਾਰ ਅਸੀਂ ਇਹਨੂੰ ਕੁਛ ਬੋਲਿਆ ਵੱਡੇ ਭਾਈ?
ਕੁਛ ਬੋਲਦੇ ਆ।
ਹੁਣ ਮੈਂ ਤਾਂ ਸਾਂਝਾ ਬੰਦਾ ਦੇਖ, ਮੈਨੂੰ ਤਾਂ ਤੂੰ ਨਹੀਂ ਕੋਈ ਜ਼ਿਆਦੇ ਨੇੜੇ ਕੋਈ ਇਹ ਨਹੀਂ ਹੈਗਾ ਹਨਾ, ਆਪਾਂ ਤਾਂ ਸਾਂਝੀ ਗੱਲ ਕਰਨੀ ਆ।
ਮੈਂ ਤਾਂ ਉਹਦਾ ਕੰਮ ਛੱਡ ਕੇ ਇਹਨੂੰ ਸਾਂਭ ਰੱਖਿਆ।
ਪਰ ਤੂੰ ਇੱਥੇ ਕਰਦਾ ਕਿ ਇੰਨੇ ਦਿਨਾਂ ਦਾ ਤੇ ਘਰੇ ਨੀ ਕੋਈ ਵੜਦਾ?
ਕਰਦਾ ਯਾਰ, ਮੈਂ ਪਿੰਡ ਬਾਹਰ ਨਹੀਂ ਜਾਂਦਾ, ਮੇਰੀ ਭੂਆ ਨਹੀਂ ਜਾਣ ਦਿੰਦੀ।
ਕਿਉਂ ਕਰਦਾ ਕਿ ਮੇਰੀ ਗੱਲ ਸੁਣ ਲੈ, ਜਿੱਦਾਂ ਦਾ ਤੂੰ ਗਿਆ ਨਾ ਇਹੀ ਸਾਮੀ ਜਾਂਦਾ ਇਹਨੂੰ।
ਫਿਰ ਮੈਨੂੰ ਤਾਂ ਤੁਸੀਂ ਵੜਨ ਦਿੱਤਾ ਹੈ, ਉਹਦੇ ਮੈਂ ਆਇਆ ਤਾਂ ਹੈਗਾ ਸੀਗਾ, ਉਹਦੇ ਦਵਾਈ ਦਵਾਉਣੀ ਆਈ ਸੀ ਮੈਂ।
ਫਿਰ ਉਦੋਂ ਪਹਿਲਾਂ ਤੂੰ- ਤੈਨੂੰ ਦਿਸਿਆ ਨਹੀਂ ਹੈ
ਆ ਸਾਰੇ ਸਿਆਪੇ ਤੇਰੇ ਹੀ ਪਾਏ ਹੋਏ ਨੇਗੇ।
ਉਹਦੇ ਜੇ ਕਲੇ ਨਾ ਬਈ, ਜੇ ਉਹਦੇ ਕਲੇਸ਼ ਪਾਇਆ ਮੈਂ ਤਾਂ ਗਿਆ ਘਰੋਂ।
ਨਾ, ਤੈਨੂੰ ਦਿਸਿਆ ਨਹੀਂ ਤੂੰ ਪਹਿਲਾਂ ਇਹ ਕਲੇਸ਼ ਪਾਇਆ ਨਾਲੇ ਹੋਰ ਪਾਇਆ। ਉਹਦੀ ਚੱਕ ਕੇ ਲੈ ਜਾਂਦਾ, ਫਿਰ ਮੈਂ ਕਦੋਂ ਜਾਂਦਾ ਇਹਨੂੰ ਚੱਕ ਕੇ?
ਮੈਂ ਉਹਦੇ ਇਹ ਗੱਲ ਪਈ ਮੇਰੇ,
ਹਾਂ, ਜਦੋਂ ਮੈਂ ਉਸ ਮੈਂ ਲੈ ਗਿਆ ਚੱਕ ਕੇ ਉਦੋਂ ਉਦੋਂ ਤੇਰੇ ਯਾਦ ਆ ਗਿਆ।
ਖੇਤੀਬਾੜੀ ਉਹਨੇ ਸਾਂਭੀ ਹੈਗੀ, ਪਸ਼ੂ ਡੰਗਰ ਉਹ ਸਾਂਭੀ ਜਾਂਦਾਗਾ।
ਜੇ ਮੇਰਾ ਕੋਈ ਲੱਗਦਾ ਸੀ ਮੈਂ ਤਾਂ ਹੀ ਆਇਆ ਸੀਗਾ।
ਚਲੋ ਉਹ ਤਾਂ ਮਾਸੀ ਰਿਸ਼ਤੇਦਾਰ ਆ, ਚਲ ਇਹਦਾ ਹੱਕ ਹੀ ਆ ਨਾ, ਸ਼ਾਬਾਸ਼ ਏ ਜਿੰਨਾ ਕਰਿਆ ਵੀ, ਪਰ ਐ ਤਾਂ ਨਹੀਂ ਵੀ ਹੁਣ ਇਹਨੂੰ ਤੁਸੀਂ ਵੜਨ ਹੀ ਨਾ ਦਿਓ ਯਾਰ।
ਆ ਗਿਆ ਸੀ। ਵੜਨ ਵਾਲੀ ਗੱਲ ਨਹੀਂ ਹੈਗੀ ਕੜੇ ਯਾਰ, ਤੂੰ ਵੀ ਦੋ- ਦੋ ਨੰਬਰ ਗੱਲ ਕਰ ਚੱਲਾ ਹੈ।
ਉਹ ਨਹੀਂ ਯਾਰ, ਜੀ ਚ ਕਸੂਰ ਆਪਾਂ ਉਹਨੂੰ ਕਸੂਰ ਕਹਾਂਗੇ, ਜੀ ਚ ਨਹੀਂ ਹੈਗਾ ਤਾਂ ਹੁਣ ਐਵੇਂ ਬਿਨਾਂ ਗੱਲ ਤੋਂ ਕਿਵੇਂ ਕਹਿ ਦਈਏ।
ਕਸੂਰ ਹੈ। ਫਿਰ ਉੱਥੇ ਹੀ ਸਾਂਭ, ਉੱਥੇ ਹੀ ਸਾਂਭ ਲੈਂਦੇ ਨੂੰ, ਉੱਥੇ ਕਿਉਂ ਨਹੀਂ ਦਿਸਿਆ?
ਉਹਦੇ ਮੈਂ ਆਇਆ ਤਾਂ ਹੈਗਾ, ਉਹਦੇ ਵੜਨ ਨਹੀਂ ਦਿੱਤਾ ਜਦੋਂ
ਹਾਂ ਹਾਂ, ਉਹ ਉੱਥੇ ਜਦੋਂ ਮੈਂ ਲੈ ਗਿਆ ਚੱਕ ਕੇ ਉੱਥੇ ਤੈਨੂੰ ਠੀਕ ਆ, ਪਹਿਲਾਂ ਦਿਸਿਆ ਨਹੀਂ ਸੀ ਇਹ ਤੈਨੂੰ ਕਿ ਕਾਹਦੇ ਨਾਲ ਦਾ ਬਿਮਾਰ ਪਿਆ?
ਤੂੰ ਤਾਂ ਹੁਣ ਮੇਰੀ ਗੱਲ ਸੁਣ ਗੁਰਪ੍ਰੀਤ, ਤੂੰ ਤਾਂ ਨਾ
ਮੈਂ ਜਾਂਦਾ ਹੀ ਨਹੀਂ ਸੀਗਾ ਬਈ।
ਜਾਂਦਾ ਨਹੀਂ ਸੀ ਨਾਲੇ ਹੋਰ।
ਤੂੰ ਤਾਂ ਹੁਣ ਹੱਕ ਜਮਾਉਣ ਆਉਣਾ ਇਹਦੇ ਤੇ ਬਸ ਇੱਕ।
ਹਾਂ, ਮੈਂ ਜਦੋਂ ਸਾਂਭ ਲਿਆ, ਦਵਾਈ ਦੇਣ ਲੱਗ ਗਿਆ, ਟੈਸਟ ਕਰਾ ਲਏ, ਚੱਕ ਕੇ ਲੈ ਗਿਆ, ਇਲਾਜ ਕਰਾਤਾ, ਉਹ ਤੈਨੂੰ ਠੀਕ ਆ, ਉਹ ਤੂੰ ਆ ਗਿਆ ਉਰੇ।
ਹਾਂ, ਜਦੋਂ ਤੂੰ ਆ ਜਾਂਦਾ ਉਦੋਂ ਬਾਅਦ ਇਹ ਆਕਸ ਕਰਨ ਲੱਗ ਜਾਂਦਾ।
ਤਾਂ ਹੀ ਤਾਂ ਹੀ ਤਾਂ ਹੀ ਤਾਂ ਸਿਆਣ ਦਾ ਹੁਣ ਇਹ ਇਹ ਸਾਨੂੰ ਮਿਸਤਰੀ ਦੱਸੀ ਜਾਂਦਾ, ਸਿਆਣ ਨੂੰ ਤਾਂ ਹਟ ਗਿਆ ਇਹ।
ਕਿਉਂ, ਕਾਹਤੋਂ ਸਿਰ ਉੱਡ ਗਿਆ? ਕੀ ਗੱਲ ਆ?
ਮੇਰੀ ਗੱਲ ਸੁਣੋ, ਮੈਂ ਰਹਿੰਦਾ ਸੀ ਕਲੇਸ਼ ਦਾ ਕਰਕੇ ਦੂਰ, ਠੀਕ ਆ?
ਤੇਰੀ ਸੁਣਦਾ ਆਇਆ ਹਾਂ, ਦੱਸ।
ਮੈਂ ਰਹਿੰਦਾ ਕਲੇਸ਼ ਦਾ ਕਰਕੇ ਚੁੱਪ, ਮੈਂ ਉੱਧਰ ਐਂ ਨਹੀਂ ਆਇਆ ਹੈਗਾ, ਮੈਂ ਕਿਹਾ ਚੱਲ ਕਲੇਸ਼ ਪਊਗਾ। ਹੁਣ ਨਾ ਇਸ ਤੋਂ ਬਾਅਦ ਤੁਸੀਂ ਜ਼ੋਰ ਲਾ ਲਓ, ਠੀਕ ਆ?
ਕਾਹਦਾ ਜੋੜ ਲਾ ਲਈਏ?
ਮੈਂ ਆਪਦੇ ਘਰ ਵਾਲੀ ਨਾਲੇ ਆਪ ਇੱਥੇ ਰਿਹਾ ਕਰੂੰਗਾ, ਮੈਂ ਕਰਾਉਂ ਇਲਾਜ ਇਹਦਾ ਚੰਡੀਗੜ੍ਹ ਤੋਂ।
ਅੱਛਾ,
ਜਿਹੋ ਜਿਹਾ ਪਹਿਲਾਂ ਇਲਾਜ ਕਰਾਤਾ ਤਾਂ ਆ ਕੇ ਉਹ ਜਿਹਾ ਹੁਣ ਕਰਾ ਦੇਗਾ।
ਪਤਾ ਹੀ ਆ ਕਿਹੋ ਜਿਹੀ ਦਵਾਈ ਦਵਾਈ ਇਹਨੂੰ ਹੁਣ ਪਾਗਲ ਕਰ ਰੱਖਿਆ ਇਹ।
ਅਸੀਂ ਤਾਂ ਦਵਾਈ ਦਵਾਈ ਹੋਈ ਜਾਂਦੇ ਹੈਗੇ, ਆਏ ਇਹ ਮਾਰਦਾ ਨਹੀਂ ਹੈਗਾ।
ਤੂੰ ਮਾੜੀ ਦਵਾਈ ਦਵਾਈ ਮੈਂ
ਮੈਂ
ਮੇਰਾ ਵੀ ਹਿੱਸਾ ਹੈਗਾ, ਠੀਕ ਆ? ਮੈਂ ਤਾਂ ਭਾਈ ਮੈਂ ਆਪ ਕਰਾਉਂਗਾ ਤੇ ਤੁਸੀਂ ਜਿਹੜਾ ਜ਼ੋਰ
ਹਿੱਸਾ ਕਾਹਦਾ ਹਿੱਸਾ ਤੇਰਾ ਯਾਰ?
ਚੱਲ ਗੁਰਪ੍ਰੀਤ ਮੇਰੀ ਗੱਲ ਸੁਣ, ਇਹਨਾਂ ਨਾਲ ਪਕਾਈ ਕਰਨ ਦੀ ਲੋੜ ਨਹੀਂ ਤੈਨੂੰ, ਤੂੰ ਦੋ ਬੰਦਿਆਂ ਦੇ ਇਕੱਠ ਗੱਲ ਕਰਕੇ ਫਿਰ
ਲਾਉਣਾ ਲਾ ਲਿਓ।
ਨਾ ਹੈ ਹਿੱਸਾ ਕਾਹਦਾ ਮੰਨਦਾ ਹੈ?
ਹੱਲ ਹੋਊਗਾ। ਇਹ ਨਹੀਂ ਰਾਹ ਦਿੰਦੇ ਤੈਨੂੰ।
ਹਿੱਸਾ ਹੈਗਾ ਮੇਰਾ,
ਹਾਂ,
ਹਿੱਸਾ ਹੈ।
ਦੇਊਂਗੀ ਮੈਂ ਇਹਨੂੰ ਹਿੱਸੇ, ਕੋਈ ਨਾ ਤੂੰ ਵੇਖਦਾ ਜਾਈ,
ਇਹ ਨਹੀਂ ਰਾਹ ਦਿੰਦੇ ਬਾਈ, ਪੈਰ ਨਹੀਂ ਲੱਗਣ ਦਿੰਦੇ ਤੇਰੇ।
ਉਹਦੇ ਭੂਆ ਭਤੀਜੇ ਜਿੰਨਾ ਮਰਜ਼ੀ ਜ਼ੋਰ ਲਾ ਲਓ, ਠੀਕ ਆ?
ਚੱਲ ਗੁਰਪ੍ਰੀਤ
ਕੋਈ ਨਾ ਸਾਡਾ ਤਾਂ ਜ਼ੋਰ
ਮੈਂ
ਭਾਈ ਮੇਰੀ
ਲੱਗਿਆ ਹੋਇਆਗਾ।
ਮੈਂ ਇੱਥੇ ਲੈ ਕੇ ਆਉਂਦੇ ਘਰ ਵਾਲੀ ਨੂੰ।
ਗੱਲ ਸੁਣ, ਅਸੀਂ ਲਾਵਾਂਗੇ ਜ਼ੋਰ। ਮੈਂ ਵੀ ਨਹੀਂ ਘਰ ਬਾਰ ਛੱਡਿਆ ਤਾਂ ਪਿੰਡ ਛੱਡਿਆ, ਠੀਕ ਆ? ਜਿੱਥੋਂ ਮੇਰੀ
ਤੂੰ ਆਪਦਾ ਭਾਈ ਜਾ
ਉਹ
ਜਿੰਨੀ ਮੇਰੀ ਬਾਹ ਲੱਗੀ ਮੈਂ
ਸਕਦਾ।
ਕੋਈ ਗੱਲ ਨਹੀਂ,
ਲਾਉਂਗਾ।
ਉਹ ਤੇਰਾ ਪਤਾ ਹੀ ਆ ਮੈਨੂੰ ਘਰ ਬਾਹਰ ਛੱਡਣ ਵਾਲੇ ਦਾ, ਦੋ ਸਾਲ ਤੋਂ ਜੇਲ੍ਹ ਚ ਲਾ ਕੇ ਟਲਦਾ ਫਿਰਦਾ ਘਰੋਂ।
ਕਿਉਂ, ਕੀ? ਉਹ ਤੂੰ ਮੇਰੀ ਜ਼ਮਾਨਤ ਕਰਾਈ ਹੈ?
ਚੱਲ ਯਾਰ,
ਤੈਂ ਕਦੋਂ ਦੇਖ ਲਿਆ ਵੀ ਇਹ ਜੇਲ੍ਹ ਚ ਵਗ ਗਿਆ?
ਇਹਨੇ ਤਾਂ ਕਰਾਈ ਹੈ,
ਹਾਂ, ਫਿਰ ਤੂੰ ਆ ਮੇਣਾ ਕਾਹਤੋਂ ਕਰਨਾ ਯਾਰ?
ਉਹ ਲੜੋ ਨਾ ਯਾਰ ਬਾਈ, ਕੋਈ ਗੱਲ ਨਹੀਂ, ਕੁਛ ਮਰਜ਼ੀ ਕਰਾਇਆ ਯਾਰ
ਪਤਾ ਹੀ ਆ ਟਲਦਾ ਫਿਰਦਾ ਤੇ
ਚੱਲਦਾ ਫਿਰਦਾ ਨਾਲੇ ਹੋਰ ਰੋਜ਼ ਹੀ ਤੂੰ ਮੇਰੀ ਮੁਲਾਕਾਤ ਤੇ
ਅਗਲਾ, ਉਹ ਤੋਂ ਕੀ ਲੈਣਾ ਤੂੰ, ਆਪਾਂ ਇਹਦੀ ਗੱਲ ਕਰ ਬਸ ਚਾਚੇ ਦੀ। ਚੱਲ ਚੱਲ,
ਮੈਂ ਲੈ ਕੇ ਆਉਂ ਯਾਰ ਆਪਦੇ ਘਰ
ਆਉਣਾ ਤੂੰ
ਹੋਰ ਹੋਰ ਤੂੰ ਇਹਦੀ ਗੱਲ ਕਰ, ਅਗਲੇ ਨੇ ਕੁਛ ਮਰਿਆ ਅਗਲੇ ਦੀ ਜ਼ਿੰਦਗੀ ਦਾ।
ਵਾਲੇ ਨੂੰ, ਠੀਕ ਆ?
ਕਿਉਂ, ਦੇਖ ਲੈ ਭੂਆ।
ਹਾਂ ਬਸ ਮੈਨੂੰ ਪਤਾ ਹੀ ਹੈ ਇਹਨਾਂ ਦਾ, ਇਹਨਾਂ ਦੀ ਇਹੀ ਕਰਤੂਤਾਂ ਨੇਗੀਆਂ, ਹੋਰ ਕੀ ਕਰਨਾ ਇਹਨਾਂ ਨੇ।
ਭਾਈ ਆ ਭਾਈ ਆ।
ਉਹ ਮੋਟਰ ਛੱਡਤੀ, ਉਹ ਪਾਣੀ ਮੰਗੀ ਜਾਂਦਾ ਮਿਸਤਰੀ।
ਉਹ ਪੈ ਜਾ ਫੁੱਫੜਾ, ਕਿਹੜੀ ਮੋਟਰ ਕਿਹੜਾ ਪਾਣੀ ਜਿੱਥੋਂ ਪਿਆ ਨਹੀਂ ਹੁੰਦਾ।
ਤੂੰ ਪੈ ਜਾ, ਪੈ ਜਾ,
ਦਵਾਈ ਤੈਨੂੰ ਦਿੱਤੀ ਆ, ਤੂੰ ਪੈ ਜਾ।
ਉਹ ਪਾਣੀ ਮੰਗੀ ਜਾਂਦਾ ਮਿਸਤਰੀ।
ਤੈਂ ਮੋਟਰ ਤੋਂ ਕੀ ਲੈਣਾ ਮੈਂ ਪਾਣੀ ਤੋਂ? ਤੂੰ ਪੈ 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 ਇੱਥੇ।
ਪੈ ਜਾ।
ਉਹ ਫਿਰ ਦਿਹਾੜੀ ਪੂਰੀ ਮੰਗੂ ਤੇ ਫਿਰ ਵਿਹਲਾ ਬੈਠਾ ਰਹੂ ਉਹ।
ਕੋਈ ਨਹੀਂ ਦੇ ਦੇ ਜਿਹੜੀ ਮੈਂ ਦਿਹਾੜੀ ਦੇ ਦੇ, ਤੈਨੂੰ ਤੈਨੂੰ ਕੀ ਟੈਨਸ਼ਨ ਹੈ, ਤੂੰ ਪੈ ਜਾ। ਮੰਗੀ ਜਾਂਦਾ ਦਿਹਾੜੀ ਨਾਲੇ ਹੋਰ।
ਕਾਲਾ ਦੇਖ ਲੈ ਓਏ, ਜਮਾ ਪਾਗਲ ਕਰਤਾ। ਹੈਗੀ ਆ ਕੋਈ ਟੈਨਸ਼ਨ ਇਹਨੂੰ, ਦੇਖ ਲਾ।
ਪਾਗਲ ਬਾਈ ਕਰਨੀ ਆ, ਬਹੁਤ ਹੀ ਏਮਜ ਚ ਲੈ ਗਿਆ, ਇੱਥੇ ਪਿੰਡ ਵਾਲੇ ਤੋਂ ਦਵਾਈਆਂ ਦਵਾਈ ਜਾਂਦੇ ਆ, ਗੋਲੀਆਂ ਦੁਕਾਨਾਂ ਵਾਲੀਆਂ। ਮੈਂ ਤਾਂ ਕਿੱਦਾਂ ਦਾ ਦੇਖਦਾ ਇਹਨੂੰ, ਹਜੇ ਸਾਨ ਕਰਦਾ ਉਲਟਾ ਬੰਦਾ ਇਹ।
ਹੋਰ ਯਾਰ ਇਹਨਾਂ ਦਾ ਕਾਲਾ ਮੈਨੂੰ ਲੱਗਦਾ ਨਾ ਜ਼ਮੀਨ ਦੇ ਲਾਲਚ ਨੂੰ ਬੈਠਾ ਏ, ਤਾਂ ਹੀ ਬੋਲਦਾ ਦੇਖਿਆ ਸੀ ਕਿਵੇਂ ਸੀ ਇਹ।
ਮੈਨੂੰ ਤਾਂ ਆਪ ਐਂ ਲੱਗਦਾ ਬੰਦੇ ਦਾ ਮੂੰਹ ਹੀ ਦੱਸਦਾ, ਗੱਲਾਂ ਹੀ ਦੱਸਦੀਆਂ ਨੇ।
ਤੇ ਤੇਰੇ ਕੋਲ ਤਾਂ ਆਉਂਦਾ ਜਾਂਦਾ ਰਹਿੰਦਾ, ਤੂੰ ਇਹਦੇ ਲੈ ਨਾ ਕੋਈ ਸਾਰ ਉੱਤਰ ਇਹਦਾ ਕੀ ਕਹਿੰਦਾ ਇਹ, ਚਾਹੁੰਦਾ ਕੀ ਇਹ?
ਮੈਨੂੰ ਨਾ ਕਿਤੇ ਹੋਰ ਵੀ ਸ਼ੱਕ ਆ,
ਪਹਿਲਾਂ ਤਾਂ ਇਕੱਲੀ ਉਹ ਸੀ, ਹੁਣ ਇੱਕ ਇਹ ਵੀ ਨਾਲ ਉਂਗਲ ਲਾਉਂਦਾ ਨਾ ਆ ਕੇ।
ਮੈਨੂੰ ਲੱਗਦਾ ਇਹਨੇ ਮੇਰੀ ਬੋਤਲ ਵੀ ਇਹਨੇ ਚੱਕੀ ਆ, ਮੈਂ ਖੇਤ ਧਰੀ ਸੀ ਜਿਹੜੀ।
ਹੈਗਾ ਤਾਂ ਇਹ ਆਈ ਆ, ਇਹ ਹੈਗਾ ਤਾਂ ਇਹ ਆਈ ਆ, ਤਾਂ ਹੀ ਤਾਂ ਟੱਪਦਾ ਸੀ, ਤਾਂ ਹੀ ਤਾਂ ਟੱਪਦਾ ਸੀ ਜਦੋਂ ਮੈਂ ਕਿਹਾ ਮੈਂ ਦੋ ਸਾਲ ਤੋਂ ਜੇਲ੍ਹ ਚ ਲੱਗ ਗਿਆ।
ਦਾਰੂ ਦਾ ਪਿਆ ਕਹੇ, ਪੈਸਾ ਤਾਂ ਇਹ ਲਾਉਂਦਾ ਨਹੀਂ, ਉਹ ਤਾਂ ਵਧੀਆ ਹੱਡ ਤੇ ਮਰੀ ਇਹਦੇ ਸਾਲੇ ਦੇ। ਪੈਸੇ ਤਾਂ ਇਹ ਲਾਉਂਦਾ ਨਹੀਂ, ਪੀਂਦਾ ਤਾਂ ਇਹ ਫ੍ਰੀ ਦੀ ਆ।
ਓਏ ਮੈਂ ਘਰ ਬਾਰ ਛੱਡੋ, ਦੇ ਲਾ ਆਪਣਾ ਘਰ ਬਾਰ, ਘਰ ਬਾਰ ਹੈ ਕੀ ਆ ਇਹਦੇ ਕੋਲ?
ਮੈਂ ਤੈਨੂੰ ਸਕੀਮ ਦੱਸਾਂ ਹੁਣ ਤੈਨੂੰ ਆਈਡੀਆ, ਤੂੰ ਮੇਰੀ ਗੱਲ ਸੁਣ, ਮੈਂ ਤੈਨੂੰ ਹੋਰ ਆਈਡੀਆ ਦੱਸਾਂ।
ਨੰਗ ਤਾਂ ਹੈਗਾ ਮੇਰਾ ਹਲਕੜਾ। ਹੂੰ।
ਇਹਨੂੰ ਮੈਂ ਪਿਆਉਣਾ, ਮੇਰੇ ਕੋਲ ਪਈ ਆ ਬੋਤਲ, ਪਿਆ ਕੇ ਸੱਚ ਬੋਲੂ ਇਹ, ਪਿਆ ਕੇ ਪੁੱਛੂ ਇਹਨੂੰ ਮੈਂ ਬੋਤਲ ਪਿਆ ਕੇ।
ਅੱਛਾ। ਹਾਂ, ਇਹ ਹੈਗਾ ਤਾਂ ਹੀ ਆ ਇਹ। ਇਹਨੂੰ ਮਾੜਾ ਜਿਹਾ ਮੂੰਹ ਜਿਹਾ ਤਾਂ ਸੁੰਘੇ ਦਾ ਵੀ ਕੀ ਚਾਹੁੰਦਾ ਇਹ।
ਕਰਦਾ ਹੱਲ ਮੈਂ ਤੈਨੂੰ ਦੋ ਦਿਨਾਂ ਚ ਰਿਪੋਰਟ ਤੈਨੂੰ ਕੱਢ ਕੇ।
ਨਹੀਂ, ਮੈਂ ਤੈਨੂੰ ਦੱਸਾਂ ਗੱਲ ਨਾ, ਮੈਂ ਅਗਰ ਪਾਉਂਗਾ ਇਹਨਾਂ ਦੇ ਨਾਲੇ ਉਹਨੂੰ ਲਿਆਉਂ ਆਪਣੇ ਘਰ ਵਾਲੇ ਮੱਥੇ ਮੈਂ।
ਲੋਟੀ ਡੰਡੇ ਤੋਂ ਬਿਨਾਂ ਨਹੀਂ ਆਉਂਦੇ ਬਾਈ, ਵਿਗੜੇ ਡ- ਤਿਗੜੇ ਦਾ ਡੰਡਾ ਗੁਰੂ ਪੀਰ ਹੁੰਦਾ।
ਹਾਂ। ਹੋਰ।
ਉਹ ਦੇਖਾਂ ਜਾ ਕੇ ਮਿਸਤਰੀ ਨੂੰ, ਕੰਧਾਂ ਤਾਂ ਨਹੀਂ ਬਾਲੀਆਂ ਉੱਚੀਆਂ ਕਰਤੀਆਂ ਕਿਤੇ ਹਵਾ ਨਾਲ ਡਿੱਗ ਪੈਣ। ਉਹ ਵੀ ਕਹਿੰਦਾ ਹੁੰਦਾ ਪਰਨੇ ਜਿਹੇ ਵਾਲਾ, ਓਏ ਉੱਚੀਆਂ ਇਮਾਰਤਾਂ ਦੇ ਸੁਪਨੇ ਨਾ ਦੇਖ, ਜਦੋਂ ਆਉਂਦੀਆਂ ਤੇਜ਼ ਹਵਾ ਵੱਜ ਪੈਂਦੀ ਆ। ਵਧੀਆ ਐਂ ਜੀ ਕਹਿੰਦਾ ਹੁੰਦਾ। ਚੱਲ ਦੇਖਦਾ ਹੈਗਾ ਵੀ ਉਹ ਤਾਂ ਮੈਨੂੰ ਕਹਿੰਦੇ ਯਾਰ ਦਾ ਪਾਲਾ ਜਿਹਾ ਲੱਗਿਆ, ਮੈਂ ਤਾਂ ਪੈਣਾ ਹੈਗਾ।
ਤੂੰ ਕਿੰਨਾ ਅਮਰਜੀਤ,
ਉਹ ਤੂੰ ਮੈਥੋਂ ਕੀ ਲੈਣਾ ਯਾਰ?
ਉਹ ਤੂੰ ਖੜਤਾ ਇਹ ਗੱਲ ਤਾਂ ਸੁਣ ਲੈ ਭਾਈ।
ਉਹ ਯਾਰ ਮੈਨੂੰ ਪਤਾ ਹੀ ਆ ਤੂੰ ਕਿੱਧਰ ਡੱਕਾ ਸੜਦਾ ਹੈ।
ਉਹ ਗੱਲ ਡੱਕੇ ਦੀ ਨਹੀਂ, ਮੈਂ ਤਾਂ ਉਦੋਂ ਤੇਰੇ ਕੋਲ ਹੀ ਆਉਂਦਾ ਸੀ, ਅੰਦਰ ਉਹ ਮਿਲ ਗਿਆ ਮੈਨੂੰ।
ਹਾਂ ਦੱਸ।
ਤੈਨੂੰ ਪਤਾ ਫਿਰ ਸਾਂਝੇ ਬੰਦੇ ਨੂੰ ਤਾਂ ਮਾੜਾ ਮੋਟਾ ਕਰਨਾ ਪੈਂਦਾ ਗੱਲਬਾਤ।
ਹਾਂ ਅੱਛਾ, ਤੂੰ ਕਾਹਦੇ ਮੈਂ ਹੁਣ ਪਤਾ ਹੀ ਆ ਯਾਰ, ਮੈਨੂੰ ਪਤਾ ਹੀ ਨਹੀਂ, ਸਾਰਾ ਪਤਾ ਮੈਨੂੰ ਕਾਲਾ।
ਹਾਂ ਤੂੰ ਮੇਰੀ ਗੱਲ ਸੁਣ, ਤੂੰ ਉਹਨਾਂ ਦਾ ਰਿਸ਼ਤੇਦਾਰ ਨਹੀਂ, ਸਾਡਾ ਵੀ ਆ, ਜਦੋਂ ਅਸੀਂ ਸਕੇ ਆ ਯਾਰ, ਤੂੰ ਸਾਨੂੰ ਦੂਰ ਅਮਰਜੀਤ ਯਾਰ, ਕਮਾਲ ਕਰੀ ਨਾ।
ਹਾਂ
ਮੈਂ ਤਾਂ ਤੇਰੇ ਲਵੇ ਸਮਾਂ ਦੀ ਪਿੰਡ 'ਚ ਕਿਸੇ ਨੂੰ ਵੜਦਾ ਨਹੀਂ ਦਿੱਤਾ, ਜਿਹੜੀ ਗੱਲ ਤੇਰੇ ਨਾਲ ਕਰਨ ਆਉਂਦਾ ਸੀ।
ਕਾਹਦੀ?
ਦਾਰੂ ਜੀ ਕੱਢਣੀ ਸੀ, ਮਾਰੀ ਪਈ ਸੀਗੀ।
ਅੱਛਾ
ਹਾਂ ਹੁਣ ਤਾਂ ਮੈਂ ਕੱਢ ਲਈ।
ਹਾਂ,
ਨਾਲੇ ਐਂ ਕਰੀ ਆਥਣੇ ਆ ਜੀ ਲਾਵਾਂਗੇ ਆਪਾਂ, ਨਾਲੇ ਇਹ ਮਸਲੇ ਦੀ ਗੱਲਬਾਤ ਕਰਾਂਗੇ, ਆਪਾਂ ਤੇਰੇ ਨਾਲ ਆ ਜਿਵੇਂ ਤੂੰ ਕਹੇਂਗਾ। ਠੀਕ ਆ।
ਉਹ ਤਾਂ ਮੈਂ ਉਹ ਤਾਂ ਆ ਜਾ ਭਰੀ।
ਉਹਦੇ ਗਲ ਪੈ ਜਾ, ਸਾਰੇ ਤਾਂ ਨਹੀਂ ਗਲ ਪੈਂਦੇ ਹੁੰਦੇ। ਤੂੰ ਪੈ ਗਿਆ, ਤੇਰੀ ਭੂਆ ਪੈ ਗਈ, ਚੱਲ ਕੋਈ ਤਾਂ ਬੰਦੇ ਨੂੰ ਮਾੜੀ ਮੋਟੀ ਕਰਾਉਣੀ ਪੈਂਦੀ ਹੈ ਯਾਰ। ਐ ਤਾਂ ਬੰਦਾ ਪੰਚਾਇਤ ਚ ਮਾੜੇ ਤੋਂ ਮਾੜੇ ਦੀ ਵੀ ਕਰਾ ਦਿੰਦਾ। ਚੱਲ ਸਮਝਿਆ ਕਰ, ਹੱਥ ਨੇ ਪੰਜ ਵਜੇ।
ਚੱਲ ਕੋਈ ਨਹੀਂ, ਚੱਲ ਠੀਕ ਠੀਕ ਹੈ, ਦੇਖਦੇ ਹਾਂ।
ਠੀਕ ਆ।
ਮੈਂ ਤਾਂ ਹੁਣ ਤਾਂ ਬੁਖਾਰ ਜਿਹਾ ਹੋ ਰਿਹਾ ਸੀ ਮੈਂ ਹਮ, ਦਵਾਈ ਵੀ ਲੈਤੀ ਸੀਗੀ।
ਅੱਛਾ, ਮੈਂ ਤੈਨੂੰ ਐਂ ਕਹਿਣਾ, ਮਹਾ ਮੇਰਾ ਫੁੱਫੜ ਦੀ ਗੱਲ ਕਰਦਾ ਮੈਂ ਤੈਨੂੰ।
ਦੱਸ ਕੀ ਕਹਿਣਾ?
ਉਹ ਮੈਂ ਇਹਦਾ ਮਲਕੀਤੇ ਕੇ ਮੱਦੀ ਦੇ ਮੁੰਡੇ ਦੇ ਉਹ ਮਾਰਿਆ ਸੀ ਰੋੜਾ। ਉਹ ਹਾਂ, ਉਹ ਲਾਂਬੇ ਜਿਹੇ ਜਾਂਦੇ ਨੇ, ਦਿਮਾਗ ਜਾਂ ਖਾਸਾ ਅਪਸੈਟ ਜਿਹਾ ਉਹਦਾ, ਕਿਵੇਂ ਕਰੀ ਹੁਣ ਨਾ।
ਹਾਂ, ਤਾਂ ਮੈਨੂੰ ਪਤਾ ਹੈ। ਪਰ ਹੁਣ ਕੀ ਕਰੀਏ ਭਾਈ, ਦਵਾਈ ਤਾਂ ਹੁਣ ਦਵਾਈ ਜਾਂਦੇ ਹੈਗੀ, ਜਦੋਂ ਹੁਣ ਸਮਝ ਹੀ ਆ ਰਿਹਾ ਆਪਣੇ ਚ ਕੁਛ।
ਜਦੋਂ ਫਿਰ ਚਾਰ ਦਿਨ ਸੰਗਲ ਲਾ ਕੇ ਦੇਖ ਲੈਂਦੇ, ਹੋਰ ਕੀ ਹੈ ਫਿਰ।
ਨਾ ਫਿਰ ਤਾਂ ਬਾਹਲਾ ਹੋ ਜਾਊਗਾ ਅਮਰਜੀਤ।
ਹੈਂ,
ਨਹੀਂ, ਇਹ ਤਾਂ ਕੰਮ ਖਰਾਬ ਹੋ ਜਾਊਗਾ ਇਹ ਤਾਂ ਬਾਹਲਾ।
ਫਿਰ ਹੁਣ ਹੱਲ ਕੀ ਕਰੀਏ? ਉਹਦਾ ਆਪਾਂ ਦਵਾਈ ਵੀ ਵਧੀਆ ਦਵਾ ਲਈ।
ਹੋਰ ਭਾਈ ਦਵਾਈ ਕਿਤੋਂ ਹੋਰ ਦੇਖ ਲੈਂਦੇ ਫਿਰ ਆਪਾਂ, ਕਿਤੇ ਦਵਾ ਕੇ ਆਏ ਹੁਣ ਖਰਾ ਫਿਰ ਜਮੀ ਤਾਂ ਨੀ ਪਾਗਲ ਕਰਨਾ ਹੈਗਾ, ਇਹਦੇ ਸਿਰ ਤੇ ਮੈਂ ਆਣੀ ਹੈ।
ਉਹਦਾ ਫਿਰ ਠੀਕ ਹੈ ਪੂਰਾ।
ਹਾਂ।
ਤੇ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਮੈਂ ਕਾਗਜ਼ ਪੱਤਰ ਜੇ ਮੈਂ ਤਿਆਰ ਕਰਾ ਲੈਣਾ।
ਕਾਹਦੇ ਕਾਗਜ਼ ਪੱਤਰ ਤਿਆਰ ਕਰਾਉਣੇ ਨੇ?
ਆਹੀ ਜ਼ਮੀਨ ਦੇ ਨਾਲੇ ਤਾਂ ਮੈਂ ਘਰ ਬਾਰ ਉਹ ਕਰੀ ਨਾ ਸਾਹਮਣੇ ਨਾ, ਮਾਲ ਪਸ਼ੂ ਸਾਹਮਣੇ ਨਾ, ਖੇਤ ਬੰਨਾ ਸਾਰਾ ਮੇਰੇ ਸਿਰ ਤੇ ਹੀ ਹੈ। ਮੈਂ ਵਿ- ਮੈਂ ਤੈਨੂੰ ਐਂ ਕਹਿਣਾ, ਵਿਆਹ ਕਰਾ ਲ- ਕਰਾ ਲੂੰ ਮੈਂ, ਤੇ ਨਾਲੇ ਤਾਂ ਸਾਂਭ ਲੂੰ, ਮੇਰੇ ਘਰ ਵਾਲੀ ਸੇਵਾ ਕਰੂ, ਨਾਲੇ ਕਰੂ ਮੈਂ ਸੇਵਾ ਤੇਰੀ।
ਹੂੰ। ਮੇਰੀ ਗੱਲ ਸੁਣ ਅਮਰਜੀਤ, ਪੁੱਤ ਤਾਂ ਤੂੰ ਮੇਰੇ ਹੀ ਰਹੇਗਾ।
ਹਾਂ,
ਹਾਂ, ਉਹਨੇ ਤਾਂ ਗੁਰਪ੍ਰੀਤ ਨੇ ਤਾਂ ਜਿਹੜਾ ਕਰਤਾ ਸਾਡੇ ਨਾਲ ਕਰਤਾ ਦੇਖ ਹਨਾ।
ਉਹ ਤਾਂ ਪਤਾ ਹੀ ਹੈ ਭੂਆ।
ਤੇਰੇ ਨਾਲ ਮੇਰੇ ਸੁਪਨੇ ਜੁੜ ਗਏ, ਤੇਰਾ ਵਿਆਹ ਵੀ ਕਰਾਂਗੇ, ਤੈਨੂੰ ਸਾਰਾ ਕੁਝ ਕਰਾਂਗੇ ਤੇਰਾ, ਦੇਖਦਾ ਜਾਈ ਤੂੰ। ਕੋਈ ਨਾ, ਤੇਰੇ ਫੁੱਫੜ ਨੂੰ ਮਾੜਾ ਜਿਹਾ ਸੈੱਟ ਹੋ ਜਾਂਦੇ, ਫਿਰ ਕਰ ਲਾਂਗੇ ਆਪਾਂ।
ਹੂੰ।
ਹੁਣ ਮੇਰੇ ਮੈਨੂੰ ਐ ਦੱਸ, ਜ਼ਮੀਨ ਕਿਹੜਾ ਮੇਰੇ ਨਾਂ ਆ, ਤੇਰੇ ਫੁੱਫੜ ਦੇ ਨਾਂ ਆ।
ਐ ਤਾਂ ਮੈਨੂੰ ਪਤਾ ਹੈ, ਜੇ ਉਹ ਮਾੜਾ ਜਿਹਾ- ਉਹ ਹਾਂ ਮੈਨੂੰ ਤਾਂ ਜੇ ਠੀਕ ਹੋਊਗਾ ਫੇਰ ਹੀ ਹੈ।
ਹਾਂ। ਹਾਂ, ਫਿਰ ਬਾਕੀ ਆਏ ਆ, ਹੁਣ ਜੇ ਇਹਨੂੰ ਆਪਾਂ ਕਿਸੇ ਕੋਰਟ ਕਚਹਿਰੀ ਤੇ ਲੈ ਕੇ ਜਾਵਾਂਗੇ, ਤੈਨੂੰ ਪਤਾ ਉੱਥੇ ਅਗਲਾ ਆਖੂਗਾ ਵੀ ਇਹ ਤਾਂ ਪਾਗਲ ਤਾਂ ਹੋਇਆ ਪਿਆ ਗਾ। ਵੀ ਤੁਸੀਂ ਅਹ, ਇਹਦੇ ਨਾਲ ਉਹ ਕਰਾਉਣੇ ਜ਼ਮੀਨ ਲਹਾਉਂਦੇ ਹੋਗੇ।
ਇਹ ਵੀ ਤੇਰੀ ਗੱਲ ਸਿਆਣੀ ਹੈ।
ਹੈਂ, ਮੈਂ ਤੈਨੂੰ ਤਾਂ ਕਹਿੰਦੀ ਵੀ ਮਾੜਾ ਜਿਹਾ ਉਹਨੂੰ ਟਿਕ ਜਾਂਦੇ, ਸੈੱਟ ਹੋ ਜਾਂਦੇ।
ਹੂੰ। ਉਹਦਾ ਮੈਂ ਵਕੀਲ ਦੀ ਰਾਏ ਲੈਤੀ ਸੀ।
ਵਕੀਲ ਤਾਂ ਪ- ਪੁੱਤ ਬਾਹਲਾ ਕੁਛ ਕਹਿੰਦੇ ਹੁੰਦੇ ਨੇਗੇ, ਉਹਨਾਂ ਨੇ ਤਾਂ ਪੈਸਾ ਖਾਣਾ ਹੁੰਦਾ ਗਾ।
ਉਹਦਾ ਕਹਿੰਦਾ, ਉਹਦਾ ਠੀਕ ਆ, ਉਹ ਤਾਂ ਵਕੀਲ ਦੀ ਰਾਏ ਲੈਤੀ ਸੀ, ਉਹ ਤਾਂ ਕਹਿੰਦਾ ਭੂਆ, ਕਹਿੰਦਾ ਕੋਈ ਨਹੀਂ, ਕਹਿੰਦਾ ਵੀ ਇਹ- ਵੀ ਸਾਈਨ ਗੁੱਠੇ ਹੋ ਜਾਣਗੇ, ਕਹਿੰਦਾ ਤੁਸੀਂ ਗੱਡੀ 'ਚ ਪਾ ਲਿਓ, ਉਹਦੇ ਸਾਈਨ ਗੁੱਠੇ ਕਰਾ ਲਾਂਗੇ, ਕਹਿੰਦਾ ਵੀ ਐ ਖੜਾ ਕੇ ਕਹਿੰਦਾ ਫੋਟੋ ਖਿਚਾ ਲਾਂਗੇ। ਹੂੰ।
ਨਹੀਂ, ਮੇਰੀ ਗੱਲ ਸੁਣ, ਫਿਰ ਲੋਕ ਉਂਗਲਾਂ ਚੱਕਣਗੇ ਆਪਣੇ ਤੇ ਵੀ ਭੂਆ ਭਤੀਜੇ ਨੇ ਇਹਨੂੰ ਪਾਗਲ ਕਰਕੇ ਜ਼ਮੀਨ ਆਪਦੇ ਭਤੀਜੇ ਦੇ ਨਾਂ ਲਵਾਤੀ।
ਪਰ ਆਹ ਵੀ ਗੱਲ ਸਹੀ ਹੈ, ਉਹਨਾਂ ਉਹ ਗੁਰਪ੍ਰੀਤ ਜਾ ਉਹ ਕਰਦਾ ਸੀ ਜੇਲ੍ਹ ਜੂਲ ਵਾਲੀ ਗੱਲਾਂ ਕਰਦਾ ਸੀ, ਉਹ ਉਹ ਕਹੂਗਾ ਸੱਚੀ ਜ਼ਮੀਨ ਦਾ ਮਾਰਾ ਫਿਰਦਾ ਨਾ।
ਹਾਂ। ਹਾਂ, ਉਹੀ ਤਾਂ ਗੱਲ ਹੈ, ਮੈਂ ਤਾਂ ਹੀ ਤਾਂ ਕਹਿੰਦੀ ਆ ਵੀ ਹਜੇ ਤੂੰ ਟਿਕ ਜਾ ਦਸ ਵੀਹ ਦਿਨ, ਆਪਾਂ ਦੇਖ ਲਈਏ ਉਹਨੂੰ, ਸੈੱਟ ਹੋ ਜਾਣ ਦੇ।
ਹੂੰ, ਦੇਖ ਲੈਂਦੇ ਫਿਰ ਉਹ ਜਦੋਂ ਫਿਰ ਹੋਰ ਦਵਾਈ ਦਵਾ ਬਦਲ ਲੈਂਦੇ।
ਹੈਂ, ਹਾਂ, ਦਵਾਈ ਬਦਲ ਕੇ ਦੇਖ ਲੈਂਦੇ ਆਪਾਂ, ਦਵਾਈ ਹੋਰ ਦਵਾ ਦਿੰਦੇ ਆ ਇਹਨੂੰ। ਠੀਕ ਹੈ ਨਾ? ਤੂੰ ਕਾਹਲ ਨਾ ਕਰ, ਕੋਈ ਨਾ, ਸਾਰਾ ਕੁਝ ਤੈਨੂੰ ਹੀ ਦੇਵਾਂਗੀ।
ਉਹਦਾ ਹਰ ਭੂਆ ਮੈਨੂੰ ਮੂਹਰੇ ਚਾਨਣ ਦਿਸੀ ਜਾਂਦਾ ਹੈ।
ਹਾਂ,
ਉਹਦਾ ਬਸ ਐਂ ਸੀ ਵੀ ਚੱਲ ਵਿਆਹ ਕਰਾ ਲੈਂਦਾ ਮੈਂ, ਅਸੀਂ ਦੋਨੇ ਜੀ ਤੇ ਤੁਹਾਡੇ ਸੇਵਾ ਕਰੀ ਜਾਂਦੇ ਦੋਨੇ ਜੀਆਂ ਦੀ।
ਕੋਈ ਨਾ, ਵਿਆਹ ਵੀ ਕਰਾਂਗੇ ਤੇਰਾ, ਗੱਜ ਵੱਜ ਕੇ ਵਿਆਹ ਕਰਾਂਗੇ।
ਮੇਰੇ ਦੇਖ ਭੂਆ ਉਰੀ ਆ, ਤੁਹਾਡੇ ਨਾਲ ਹੀ ਆ ਸਾਰਾ ਕੁਝ ਮੈਂ ਤਾਂ ਹੁਣ ਉੱਥੇ ਆਪਦਾ ਘਰ ਬਾਰ ਛੱਡੀ ਬੈਠਾ ਸਾਰਾ ਕੁਝ, ਮੈਂ ਤਾਂ ਹੁਣ ਤੁਹਾਡੇ ਜੋਗਰੀ ਰਹਿ ਗਿਆ।
ਹਾਂ, ਮੈਂ ਤੈਨੂੰ ਦੱਸਦੀ ਗੱਲ। ਇਹ ਤਾਂ ਹੈ, ਮੈਂ ਤੈਨੂੰ ਕਹਿੰਦੀ ਹੈਗੀ ਫਿਰ।
ਉਹਦੇ ਦਾ ਦੇਖ ਲੈ, ਜਿੱਦੇ ਦਾ ਫੋਨ ਕਰਿਆ ਉਹਦੇ ਦੀ ਚੱਕੀ ਫਿਰਦਾ ਮੈਂ ਤਾਂ ਮੇਰੇ ਫੋਨ ਨੂੰ।
ਮੈਂ ਕਦੋਂ ਕਿਹਾ ਵੀ ਤੂੰ ਚੱਕਿਆ ਨਹੀਂ ਹੈਗਾ, ਤੂੰ ਹੀ ਸਾਂਭੀ ਜਾਂਦਾ ਉਹਨੂੰ ਉਹਦੇ ਨਾਲ।
ਸਾਰਾ ਕੁ ਹੁਣ ਘਰ ਬਾਰ ਸਾਡੇ ਖੇਤ ਬੰਨਾ ਸਾਰਾ ਕੁਝ ਹੁਣ ਮੇਰੀ ਜ਼ਿੰਮੇਵਾਰੀ ਮੇਰੇ ਸਿਰ ਤੇ ਹੀ ਹੈ।
ਹਾਂ ਨਾ, ਤੂੰ ਸੋਚ ਨਾ ਕਰ, ਕੋਈ ਨਾ ਆਪਾਂ ਇਹ ਵੀ ਕਰਾਂਗੇ ਕੋਈ ਨਾ ਹੀਲਾ, ਤੂੰ ਟੈਨਸ਼ਨ ਨਾ ਲੈ।
ਚਲੋ। ਚਲ ਠੀਕ ਆ ਭੂਆ, ਜਿਵੇਂ ਤੁਹਾਡੀ ਮਰਜ਼ੀ ਹੈ।
ਠੀਕ ਹੈ।
ਚਾਹ ਤਾਂ ਨਹੀਂ ਬਣੀ ਭੂਆ, ਠੰਡੇ ਹਵਾ।
ਚਾਹ ਬਸ ਧਰੀ ਪਈ ਸੀਗੀ, ਮੈਂ ਲਿਆਉਣੀ ਆ ਕੋਈ ਨਾ ਮੈਨੂੰ ਤੈਨੂੰ।
ਚੰਗਾ ਭੂਆ, ਚਾਹ ਦੇਖ ਫਿਰ ਬਣ ਗਈ ਨਾ, ਮੈਂ ਜਾਵਾਂ ਖੇਤ।
ਲੈ ਮੈਂ ਇਹ ਗੱਲ ਸੋਚੀ ਨਹੀਂ, ਨੋਟ ਹੀ ਨਹੀਂ ਕੀਤੀ ਹੈਗੀ। ਅਮਰਜੀਤ ਹੁਣ ਅੱਜ ਕੱਲ ਬਾਹਲਾ ਨੀ ਦਿਮਾਗ ਜਿਹਾ ਲਾਉਣ ਲੱਗ ਗਿਆ, ਜ਼ਮੀਨ ਜ਼ਮੀਨ ਜੇ ਬਾਹਲੀ ਲੱਗ ਗਿਆ ਕਰਨ। ਕੀ ਹੋ ਗਿਆ ਜੇ ਚੱਲ ਗੁਰਪ੍ਰੀਤ ਤੇ ਬਹੂ ਰੁੱਸ ਕੇ ਵਗ ਗਏ, ਐ ਹੁਣ ਜਮੀ ਤਾਂ ਨਹੀਂ ਮੈਂ ਘਰੋਂ ਕੱਢਣੇ ਹੈਗੇ ਉਹ, ਆਖਰ ਨੂੰ ਸਾਰੀ ਉਮਰ ਇੱਥੇ ਹੀ ਰਹਿਣਾ ਉਹਨਾਂ ਨੇ। ਇਹ ਤਾਂ ਬਾਹਲਾ ਹੀ ਲਾਲਚ ਲੱਗ ਗਿਆ ਭਾਈ ਕਰਨ ਹੁਣ। ਕੁਛ ਨਾ ਕੁਛ ਤਾਂ ਕੋਈ ਹੀਲਾ ਦੇਖਦੀ ਆ ਇਹਦੇ ਮੂੰਹ ਬੰਨੀ, ਹੋਰ ਦੇਖਦੀ ਆ। ਦਸ ਵੀਹ ਦਿਨਾਂ ਦਾ ਇਹਨੂੰ ਟਾਈਮ ਦਿੱਤਾ ਨਾ, ਮੈਂ ਦੇਖਦੀ ਆ ਵੀ ਇਹ ਕੀ ਰੰਗ ਢੰਗ ਦਿਖਾਉਂਦਾ ਮੈਨੂੰ ਇਹ। ਚੱਲ ਜੇ ਸਾਂਭਦਾ ਗਾ ਆਪਦਾ ਗਾ, ਫਿਰ ਕੀ ਹੁੰਦਾ ਗਾ, ਰਿਸ਼ਤੇਦਾਰ ਭੈਣ ਭਾਈ ਐਂ ਕੰਮ ਆਉਂਦੇ ਹੁੰਦੇ ਨੇਗੇ। ਚੱਲ ਦੇਖਦੀ ਆ, ਕਰਦੀ ਆ ਕੋਈ।